ਆਪਣਾ ਬਲਵਿੰਦਰ ਕੁਮਾਰ ਜੀ ਕਿਹੜਾ ਪਿੰਡ ਹੈ ਜੀ ਗਿਦੜਾਂ ਵਾਲੀ ਹੈ ਜੀ ਕੀ ਘਟਨਾ ਵਾਪਰੀ ਹੈ ਕੀ ਹੋਇਆ ਜੀ ਇਹ ਚਾਚੇ ਦਾ ਬੇਟਾ ਜੀ ਹਰਮਨ ਕਰੀਬ 15 ਸਾਲ ਦੀ ਉਮਰ ਹੈ ਜੀ ਤੇ 12:00 ਵਜੇ ਦੇ ਕਰੀਬ ਬੈਂਕ ਆਏ ਨੇ ਪੈਸੇ ਕਢਾਉਣ ਮੰਮਾ ਤੇ ਚਾਚੇ ਦਾ ਬੇਟਾ ਹਰਮਨ ਦੋਨੋਂ ਜੀ ਬੈਂਕ ਆਏ ਨੇ ਤੇ ਮੰਮਾ ਉੱਥੋਂ ਵੜਦਿਆਂ ਸਾਰੀ ਬੈਂਕ ਕੋ ਵਾਊਚਰ ਪਰਿਆ ਉਹਨੇ ਚ 2 ਮਿੰਟ ਕਹਿੰਦਾ ਮੰਮਾ ਚਾਬੀ ਪੜੋ ਤੇ ਮੈਂ ਕਹਿੰਦਾ ਬਾਥਰੂਮ ਕਰਕੇ ਆਇਆ 12:00 ਵਜੇ ਦੇ ਕਰੀਬ ਬਾਹਰ ਨਿਕਲਿਆ ਚਾਬੀ ਫੜਾ ਕੇ ਉਦੋਂ ਬਾਅਦ ਮਤਲਬ ਸਾਰਾ ਅਸੀਂ ਪਤਾ ਕਰ ਲਿਆ 15 ਸਾਲ ਦੀ ਉਮਰ ਹੈ 10ਵੀਂ ਕਲਾਸ ਚ ਪੜਦਾ ਕੋਈ ਉਹ ਜੀ ਗੱਲ ਨਹੀਂ ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਜੀ ਸਰ ਸੁਣ ਕੇ ਆਇਆ ਜੇ ਕਿ ਕੋਈ ਨਿਸ਼ਰ ਮਾਰਕੀਟ ਦੇ ਵਿੱਚ ਪੈਸੇ ਕੋਈ ਲੈ ਚੁੱਕੇ ਕੋਈ ਇਸ ਤਰ੍ਹਾਂ ਦਾ ਮਾਮਲਾ ਹੈਗਾ ਜਿਵੇਂ ਨਹੀਂ ਨਹੀਂ ਸਰ ਨਹੀਂ ਹੈ ਜੇ ਕੋਈ ਮਾਮਲਾ ਨਹੀਂ ਸਾਨੂੰ ਸਾਹਮਣੇ ਆਇਆ ਕੋਈ ਹੱਥੇ ਚ ਪੈਸੇ ਗਾਇਬ ਹੈ ਜਾਂ ਕਿਵੇਂ ਕੀ ਮਸਲਾ ਹੈਗਾ ਸਰ ਖਾਤੇ ਦਾ ਜੇ ਕੋਈ ਨਹੀਂ ਪਤਾ ਲੱਗਿਆ ਜੀ ਸਾਰਾ ਅਸੀਂ ਖਾਤੇ ਦਾ ਨਹੀਂ ਕੁਝ ਕਹਿ ਸਕਦੇ ਮੁੰਡੇ ਦੇ ਕੋ ਪਤਾ ਲੱਗਿਆ ਨਹੀਂ ਜੀ ਮੁੰਡੇ ਦਾ ਨਹੀਂ ਪਤਾ ਉਹਦਾ ਕੰਮ ਕੀ ਕਰਦਾ ਸੀਗਾ ਪੜਦਾ ਸੀ ਜੀ ਕਿੰਨੇ ਚੀ 10ਵੀਂ ਕਲਾਸ ਸੀ ਹੱਥੇ ਚ ਚੈੱਕ ਕਰਵਾ ਨਹੀਂ ਸਰ ਖਾਤਾ ਨਹੀਂ ਅਸੀਂ ਮੁੰਡਾ ਸਾਨੂੰ ਜ਼ਰੂਰੀ ਹੈ ਪਹਿਲਾਂ ਮੁੰਡਾ ਲੱਭੇ ਕੋਈ ਕੋਈ ਮੋਬਾਈਲ ਨਹੀਂ ਸਰ ਨਹੀਂ ਨਹੀਂ ਸਰ ਕੋਈ ਸ਼ੱਕ ਕੋਈ ਸ਼ੱਕ ਵਾਲੀ ਗੱਲ ਨਹੀਂ ਸਰ ਇੱਕ ਤਰ੍ਹਾਂ ਦੀ ਝੂਠਾ ਮਿਲੀ ਸੀ ਮੋਜਗੜ ਦੇ ਪਿੰਡ ਦੇ ਅੱਜ ਮੋਜਗੜ ਪਿੰਡ ਤੋਂ ਕੇਂਦਰਾ ਬੈਂਕ ਦੇ ਸਾਹਮਣੇ ਇੱਕ ਤਲਾਹ ਮਿਲੀ ਸੀ ਕਿ ਇੱਕ ਲੜਕਾ ਹਰਮਨ ਪੁੱਤਰ ਆਮਕਵਾਰ ਹੋਣ 15 ਸਾਲ ਜੋ ਕਿ ਮਿਸਪਰੇਸ ਹੋ ਗਿਆ ਜਿਸ ਬਾਰੇ ਆ ਕੇ ਪਤਾ ਕੀਤਾ ਗਿਆ ਉਹਦੀ ਮਾਤਾ ਉਹਦੇ ਨਾਲ ਸੀ ਆਪ ਦੀ ਮਾਂ ਨੂੰ ਚਾਬੀ ਫੜਾ ਕੇ ਬਾਈਕ ਦੀ ਤੇ ਉਹ ਤੋਂ ਇੱਕ ਪਾਸੇ ਹੋ ਗਿਆ ਜਿਸ ਬਾਰੇ ਸੋ ਸਜੋ ਸੁਤਰਾ ਨਹੀਂ ਪਤਾ ਲੱਗਾ ਕਿ ਇਹ ਕੋਈ ਨਾਗੂਦਾ ਮਸਲਾ ਮਾਮਲਾ ਨਹੀਂ ਹੈ ਫਿਰ ਵੀ ਅਸਵਾਲ ਪ੍ਰਤਾਕ ਕੀਤੀ ਜਾ ਰਹੀ ਹੈ ਪੜਤਾਲ ਅੰਬਦ ਜੋ ਕਰ ਵੀ ਹੋਏਗੀ ਉਹ ਮੁਕਤਿਆ ਨਹੀਂ ਹੈ ਕੋਈ ਦੱਸਿਆ ਜਾ ਰਿਹਾ ਕੋਈ ਇਹਨੇ ਕੋਈ ਸ਼ੇਅਰ ਮਾਰਕਰ ਦੇ ਵਿੱਚ ਪੈਸੇ ਲਾਇ ਕੋਈ ਖਾਨ ਦੀ ਕੋਈ ਗੱਲ ਨਹੀਂ ਉਸ ਬਾਰੇ ਵੀ ਬੈਂਕ ਅਧਿਕਾਰੀਆਂ ਨਾਲ ਤਾਲਮਲ ਕੀਤਾ ਜਾ ਰਿਹਾ ਜੋ ਵੀ ਗੱਲ ਸਾਹਮਣੇ ਆਏਗੀ ਉਸ ਦੇ ਤਾਰਫ ਤੇ ਕਾਰਵਾਈ ਕੀਤੀ ਜਾਵੇ ਸਰ ਕੋਈ ਪਤਾ ਲੱਗਾ ਸਰ ਵੀ ਇਹ ਕੋਈ ਇਸਨੇ ਮਾਰਕੀਟ ਦੇ ਵਿੱਚ ਪੈਸੇ ਲਾਇ ਹੋਣ ਜਾਂ ਕੋਈ ਦੂਜਾ ਮਾਰਕੀਟ ਤੁਹਾਡੀ ਕੋਲ ਕੋ ਮਿਲੀ ਹੋਈ ਉਸ ਤੋਂ ਬਾਅਦ ਨਾ ਉਹਦੀ ਮਾਤਾ ਦੇ ਦੱਸ ਅਨਸਾਰ ਵੀ ਇਹ ਥਾਰਾ ਸਾਝਾ ਕਾਤਾ ਸੀ ਮੇਰਾ ਤੇ ਮੇਰੇ ਲੜਕੇ ਦਾ ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਗਾਏ ਸਨ ਇੰਨੇ ਕੀ ਲਾਚ ਕੀ ਮਿਲਿਆ ਨੂੰ ਕੀ ਲੱਗਦਾ ਕੀ ਹੈ ਉਹਦੇ ਨੂੰ ਨਹੀਂ ਅਜੇ ਤੀਕਾ ਮੁੰਡਾ ਕੋਸ਼ ਕਬਰ ਆਟ ਹੋਣ ਕਰਕੇ ਕਿਤੇ ਪਾਸੇ ਗਿਆ ਹੋ ਸਕਦਾ ਬਾਕੀ ਇਸ ਬਾਰੇ ਤਕੀਕਤ ਕੀਤੀ ਜਾ ਰਹੀ ਹੈ ਕੋਈ ਸੀਸੀਟੀਵੀ ਕਵਰੇਜ ਵਿੱਚ ਕੋਈ ਵੀਡੀਓ ਮਿਲੀ ਹੈ ਸਰ ਅਜੇ ਤੱਕ ਕੋਈ ਵੀਡੀਓ ਨਹੀਂ ਮਿਲੀ ਮੁੰਡੇ ਦੀ ਉਮਰ ਕਿੰਨੀ ਗਈ 15 ਸਾਲ 15